ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ ਚੱਕੋ। ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ ਚੱਕੋ। ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ ਚੱਕੋ। ਇਹ ਗੱਲ ਆ ਕੋਈ ਬੇਟੇ ਕੀ ਫਿਰ ਕੀ ਫਰਕ ਪੈ?
ਅੱਠ ਸੌ ਨੜਿਨਵੇਂ।
ਦੱਸੋ ਕਿਹੜਾ ਦੱਸੋ।
ਆ ਰਿਹਾ। ਆ ਰਿਹਾ ਅੱਠ ਸੌ।
ਬਿਲਕੁਲ ਨਹੀਂ ਪੈਸੇ ਲਏ, ਆਓ ਨਜਾਇਜ਼ ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ, ਐਵੇਂ ਮਾਰੀ ਜਾਂਦੇ ਹੋ ਤੁਸੀਂ।
ਆ ਦੇਖੋ, ਆ ਨੋਟ ਮਿਲ ਗਿਆ। ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਇੱਥੇ ਤਿੰਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ।
ਕੀਤੀਆਂ ਰਿਕਾਰਡ
ਤਿੰਨ ਤੋਂ ਕੀਤੀਆਂ। ਆ ਲਓ। ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ।
ਕਦੋਂ ਰੱਖਿਆ ਸੀ ਪੈਸੇ?
ਜਦੋਂ ਅੰਦਰ ਵੜਿਆ, ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਤੁਸੀਂ ਜੇਬ 'ਚ ਪਾਏ।
ਕਦੋਂ ਦੇਖਿਆ ਸੀ ਮੈਂ?
ਜਦੋਂ ਮੈਂ ਇਹਨਾਂ ਰਿਸ਼ਵਤ ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ।
ਕਦੋਂ?
ਉਹ ਸਾਰੀ ਵੀਡੀਓ ਬਣੀ ਹੈ।
ਓਕੇ, ਆ ਜਾਓ ਸਰ।
ਹਾਂ ਜੀ ਸਾਹਿਬ।
ਹਾਂਜੀ ਸਰ।
ਬੈਠੋ ਬੈਠੋ ਬੈਠੋ। ਆ ਸਰਪੰਚ ਸਾਹਿਬ ਹੈ ਜੀ ਬਸੈਲੀ ਦੇ।
ਹਾਂਜੀ।
ਤੇ ਤੁਸੀਂ ਇਹਨਾਂ ਤੋਂ ਹੁਣੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ।
ਆਹ ਲਓ ਜੀ, ਚੱਕੋ। ਮੈਂ ਕਿਹੜਾ ਕਹਿੰਦਾ ਕੋਈ ਉਹ ਨਹੀਂ ਆਏ ਨਹੀਂ ਜੀ ਗੱਲ, ਛੱਡੋ ਚੱਕੋ।
ਇੱਧਰ।
ਇਹ ਗੱਲ ਆ ਕੋਈ ਬੇਟੇ ਕੀ ਫਿਰ ਕੀ ਫਰਕ ਪੈ?
ਵੀਡੀਓ ਉਹ ਦੇਖੋ, ਰੋਡ ਤੇ ਸੁੱਟੇ।
ਆਹ ਗੱਲਾਂ ਸਰਪੰਚਾ ਮਾਰ ਗਿਆ ਇਹ।
ਹਾਂ।
ਇਹ ਮੈਂ ਕੋਈ ਲਈ ਆ ਪੈਸੇ? ਕਿੱਥੇ ਲਏ ਆ ਜੀ ਪੈਸੇ?
ਲਈ ਨਹੀਂ, ਉਹ ਉਹ ਕਿਹਨੇ?
ਉਹ ਲੈ, ਮੈਂ ਸਿੱਟੇ ਆ ਉਹ ਜੀ।
ਤੁਸੀਂ ਸੁੱਟੇ ਨਾ?
ਜਾਣ ਕੇ ਸਿੱਟਦੇ ਆ ਜੀ ਪੈਸੇ।
ਕਿਉਂ ਸੁੱਟੇ ਪੈਸੇ ਤੁਸੀਂ?
ਮੈਂ ਸਿੱਟੇ ਨਹੀਂ ਜੀ, ਮੈਂ ਲਏ ਨਹੀਂ ਪੈਸੇ।
ਵੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਉਹ ਕਮਾਲ ਹੋ ਗਈ, ਮੈਂ ਲਏ ਨਹੀਂ ਜੀ।
ਆ ਪਏ ਇੱਥੇ।
ਜਾਣ ਕੇ ਸਿੱਟ ਕੇ ਤੁਸੀਂ ਵੀਡੀਓ ਬਣਾਉਂਦੇ ਆ ਜੀ।
ਇੱਥੇ ਪਏ, ਇੱਥੇ ਪਏ, ਇੱਥੇ ਪਏ।
ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੋ ਇੱਧਰ।
ਮੈਂ ਕਿਵੇਂ ਕਰਾਂ ਜੀ? ਕਮਾਲ ਹੋ ਗਈ।
ਲਿਆਓ ਉਹ ਉਹ ਖੜੇ ਜਿਹੜੇ ਆਪਣੇ ਕੋਲ ਪਏ ਆ।
ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ। ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ।
ਇੱਧਰ ਹੋ ਜਾਓ, ਇੱਧਰ ਹੋ ਜਾਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਆ ਦੇਖੋ ਜੀ, ਇਹ ਵੀਡੀਓ।
ਸਰ, ਮੈਂ ਲੈ- ਬਿਲਕੁਲ ਨਹੀਂ ਲਏ।
ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਆ ਕਿ ਤੁਹਾਡੇ
ਬਿਲਕੁਲ ਲਏ ਆ।
ਫੜਿਆ ਤੁਸੀਂ?
ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵਾਂ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੇ।
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ।
ਆਹ ਸਿੱਧੀ ਆ ਗਈ ਮੇਰੀ ਵੀਡੀਓ।
ਬਿਲਕੁਲ ਆਈ ਹੈ।
ਹਾਂ।
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਲ੍ਹ 'ਚ ਪਾਏ ਆ।
ਮੈਂ ਬਿਲਕੁਲ ਨਹੀਂ ਸਿੱਟੇ ਨਹੀਂ ਪੈਸੇ।
ਕੋਈ ਨਹੀਂ।
ਨਾ ਮਾਰੋ ਯਾਰ, ਮਾਰੀ ਜਾਂਦੇ।
ਅਸੀਂ ਇਸੇ ਕਰਕੇ ਵੀਡੀਓ ਬਣਾਈ ਹੈ ਸਾਰੀ।
ਉਹ ਯਾਰ, ਮੈਂ ਜਦੋਂ ਐਵੇਂ ਦੱਸੋ ਕਿਹੜੀ ਮੇਰੀ ਐਵੇਂ ਕਰੀ ਜਾਂਦੇ।
ਆਹ ਦੇਖੋ ਜੀ।
ਪੁਲਿਸ ਨੇ ਜਾਂਦੇ।
ਆਹ ਦੇਖੋ, ਆ ਪਹਿਲਾ ਨੋਟ।
ਸਰ, ਮੈਂ ਲਏ ਨਹੀਂ ਪੈਸੇ ਜੀ, ਕਮਾਲ ਹੋ ਗਈ।
ਪਹਿਲਾ ਨੋਟ ਮਿਲ ਗਿਆ।
ਮਾਰੀ ਜਾਂਦੇ ਤੁਸੀਂ। ਦੱਸੋ
ਇਹ ਨੌ ਸੌ ਅਠਾਨਵੇਂ।
ਐਵੇਂ ਲੱਗੇ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਤੁਹਾਨੂੰ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਦਸ ਮਿਲ ਜਾਣੇ ਪੈਸੇ, ਕਰੀ ਜਾਂਦੇ।
ਮੈਂ
ਲੈਂਦੇ ਨਹੀਂ ਪੈਸੇ।
ਤੁਸੀਂ ਪਹਿਲੇ ਦਿਨ ਜਦੋਂ ਆਏ ਸੀ ਨਾ, ਮੈਂ ਤੁਹਾਨੂੰ ਕਿਹਾ ਸੀਗਾ।
ਹਾਂਜੀ। ਸਰ, ਮੈਂ ਪੈਸੇ ਅੱਜ ਤੱਕ ਨਹੀਂ ਲਏ ਨਾ ਲਏ। ਕਮਾਲ ਹੋ ਗਈ।
ਨੰਬਰ ਦੇਖੋ ਜੀ, ਕਿੰਨਾ ਨੰਬਰ ਹੈ ਜੀ?
ਇਹ ਹੈਗਾ ਅੱਠ ਸੌ ਨੜਿਨਵੇਂ।
ਕਰੋ, ਮੈਂ ਨਹੀਂ ਲਏ ਪੈਸੇ।
ਅੱਠ ਸੌ ਨੜਿਨਵੇਂ।
ਐਵੇਂ ਮਾਰੀ ਜਾਂਦੇ, ਪੁੱਠੇ ਕੰਮ ਕਰੀ ਜਾਂਦੇ ਹੋ ਤੁਸੀਂ।
ਅੱਠ ਸੌ ਨੜਿਨਵੇਂ।
ਦੱਸੋ ਕਿਹੜਾ ਦੱਸੋ।
ਆ ਰਿਹਾ। ਆ ਰਿਹਾ ਅੱਠ ਸੌ।
ਬਿਲਕੁਲ ਨਹੀਂ ਪੈਸੇ ਲਏ, ਆਓ ਨਜਾਇਜ਼ ਉਹ ਸਰ, ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ।
ਆਹ ਦੇਖੋ, ਆਹ ਨੋਟ ਮਿਲ ਗਿਆ।
ਅਠਾਨਵੇਂ।
ਐਵੇਂ ਦੱਸ ਮੈਂ ਤੁਸੀਂ
ਆ ਵੀ ਮਿਲ ਗਿਆ, ਆ ਵੀ ਮਿਲ ਗਿਆ।
ਯਾਰ, ਮੈਂ ਤਾਂ ਮੈਂ ਭੱਜਦਾ ਭੱਜਣਾ ਯਾਰ, ਮੈਂ ਬਾਹਰ ਖੜਾ, ਤੁਸੀਂ ਮੈਨੂੰ ਨਜਾਇਜ਼ ਕਰਾਈ ਜਾਂਦੇ ਯਾਰ ਤੁਸੀਂ। ਪਰਮਿੰਦਰ, ਕਮਾਲ ਹੋ ਗਈ ਤੁਹਾਡੀ ਯਾਰ।
ਇਹ ਇਹਨੂੰ ਐਸਐਚਓ।
ਪੈਸਾ ਕਮਾਲ ਹੋ ਗਈ ਯਾਰ ਤੁਹਾਡੀ।
ਇਹ ਤੁਸੀਂ ਜੋ ਗੱਲਾਂ ਬੋਲੋਗੇ ਨਾ, ਤੁਹਾਡੇ ਖਿਲਾਫ ਜਾਣਗੀਆਂ।
ਮੈਂ ਕਿਹੜਾ ਲਏ ਨਹੀਂ ਜੀ, ਮੈਂ ਕਮਾਲ ਹੋ ਗਈ, ਤੁਸੀਂ ਉੱਤੇ ਛੱਡਦੇ ਆ ਪੈਸੇ।
ਐਵੇਂ ਮਾਰੀ ਜਾਂਦੇ ਹੋ ਤੁਸੀਂ।
ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਇੱਥੇ ਤਿੰਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ।
ਕੀਤੀਆਂ ਰਿਕਾਰਡ
ਤਿੰਨ ਤੋਂ ਕੀਤੀਆਂ। ਆ ਲਓ। ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ।
ਕਦੋਂ ਰੱਖਿਆ ਸੀ ਪੈਸੇ?
ਜਦੋਂ ਅੰਦਰ ਵੜੇ ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਤੁਸੀਂ ਜੇਬ 'ਚ ਪਾਏ।
ਕਦੋਂ ਦੇਖਿਆ ਸੀ ਮੈਂ?
ਜਦੋਂ ਮੈਂ ਇਹਨਾਂ ਤੋਂ ਰਿਸ਼ਵਤ ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ। ਉਹ ਸਾਰੀ ਵੀਡੀਓ ਬਣੀ ਹੈ।
ਇਹਨੇ ਤੋਂ ਵੱਜੀ।
ਉਹ ਸਾਰੀ ਵੀਡੀਓ ਬਣੀ ਹੈ, ਪਰਵਾਹ ਨਾ ਕਰੋ। ਅਸੀਂ ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ ਕਿ ਪੈਸੇ ਹਾਂ।
ਕਰ ਲਿਓ ਗੱਲ ਤੁਸੀਂ। ਐਵੇਂ ਨਜਾਇਜ਼ ਕਰੀ ਜਾਂਦੇ ਆ ਤੁਸੀਂ।
ਆਓ।
ਤੁਸੀਂ ਫਸਾਉਣ ਦੇ ਤੁਰੇ ਹੋਏ ਆ ਜੀ।
ਠੀਕ ਹੈ। ਅੱਛਾ, ਸਰਪੰਚ ਸਾਹਿਬ, ਤੁਹਾਡੇ ਤੋਂ ਕਿਉਂ ਪੈਸੇ ਮੰਗ ਰਹੇ ਸੀ?
ਇਹ ਉਹ
ਦੱਸੋ ਕੀ, ਦੱਸੋ, ਇੱਕ ਮਿੰਟ ਦੱਸੋ।
ਕਿੰਨੇ ਪੈਸੇ ਮੰਗੇ ਇਹਨਾਂ ਨੇ?
ਇਹਨਾਂ ਨੇ ਮੰਗਿਆ ਜੀ ਉਹ ਵੀਹ ਹਜ਼ਾਰ ਰੁਪਏ।
ਤੂੰ ਗੁਰਦੁਆਰੇ ਜਾਣਾ।
ਵੀਹ ਹਜ਼ਾਰ। ਗੁਰਦੁਆਰੇ ਚੱਲਾਂਗੇ ਅਸੀਂ ਵੀ, ਚੱਲਾਂਗੇ, ਚੱਲਾਂਗੇ।
ਚਲੋ, ਮੈਂ ਵੀ ਜਾਣਾ।
ਉਹ ਤੇਰਾ
ਨਹੀਂ ਫੜਿਆ, ਮੈਂ ਗੁਰਦੁਆਰੇ ਜਾਣਾ।
ਉਹ ਨਹੀਂ ਫੜਿਆ, ਕੋਰਟ 'ਚ ਜਾਊਗਾ।
ਕੋਰਟ 'ਚ ਜਾ ਰਹੇ ਜੀ, ਜਾ ਰਹੇ, ਮੈਨੂੰ ਕੀ ਹੈ, ਮੈਂ ਲਈ ਨਹੀਂ ਪੈਸੇ।
ਉਹ ਹੁਣ ਅਸੀਂ ਸਾਬਤ ਕਰਾਂਗੇ ਨਾ।
ਤੁਸੀਂ ਕਰ ਲਿਓ।
ਅਸੀਂ ਸਾਬਤ ਕਰਾਂਗੇ।
ਕਰ ਲਿਓ ਸਾਹਿਬ।
ਦੇਖੋ,
ਜੁਰਮਾਨਾ ਜਿਹੜਾ ਮੈਨੂੰ ਮਰਜ਼ੀ ਲਾ ਦਿਓ ਵੀ ਆ ਭਾਈ ਤੇ ਸਜ਼ਾ ਦੇ।
ਨਹੀਂ, ਜੁਰਮਾਨਾ ਤਾਂ ਲਾਉਣ ਵਾਲੇ ਹੁੰਦੇ ਸੀ ਤਾਂ ਫੜਨ ਕੇ ਆਉਂਦੇ।
ਉਹ ਨਹੀਂ ਜੀ, ਕੰਮ ਕੋਈ ਹੁੰਦਾ ਕਈ ਵਾਰੀ ਵੀ ਆਹ ਕਰਾ ਕੇ ਦੇ।
ਇਹ ਜੁਰਮਾਨਾ ਲਾਉਣ ਵਾਲੇ ਹੈ ਹੀ ਨਹੀਂ। ਇਹ ਜੁਰਮਾਨਾ ਲਾਉਣ ਵਾਲੇ ਨਹੀਂ ਹੈ।
ਸਰ, ਕੋਈ ਕੰਮ ਧੰਦਾ ਹੁੰਦਾ ਸੀ, ਉਹਦਾ ਕਰਕੇ ਨਾ ਮੇਰੀ ਬੇਟੀਆਂ ਦਾ ਕਰਕੇ ਮੈਂ ਵੀ ਸ਼ਗਨ ਹੋਇਆ ਜੀ ਪਰਸੋਂ ਹੀ। ਪਰ ਮੇਰੇ ਹਾਲਤ ਸਥਿਤੀ ਬਹੁਤ ਮਾੜੀ ਹੋਈ ਸਰ, ਸੁਸਾਈਡ ਵਾਲੀ ਗੱਲ ਹੈ। ਉਹਦਾ ਕਰਕੇ ਹੋਰ ਹੁੰਦਾ ਮੈਂ ਤੁਹਾਨੂੰ ਨਹੀਂ ਕਹਿੰਦਾ, ਜੋ ਮਰਜ਼ੀ ਕਰ ਲੈਂਦੇ, ਕੋਈ ਚੱਕਰ ਨਹੀਂ। ਬੇਟੀਆਂ ਦਾ ਥੋੜ੍ਹਾ ਔਖਾ ਹੋ ਜਾਂਦਾ, ਕੱਲ੍ਹ ਹੀ ਰਿਸ਼ਤਾ, ਅਗਲਾ ਕਹਿੰਦਾ ਸਾਲਾ ਆਹ ਕੰਮ ਕਰਦਾ। ਉੱਥੇ ਮੈਂ ਘਬਰਾ ਗਿਆ।
ਤੁਸੀਂ ਉੱਥੇ ਨੋਟ ਸੁੱਟ ਰਹੇ ਸੀ?
ਸਰ, ਮੈਂ ਘਬਰਾ ਗਿਆ ਸਰ, ਘਬਰਾ ਗਿਆ ਮੈਨੂੰ।
ਜੈ ਜੀ। ਹਾਂ, ਸੁਖਪਾਲ ਸਿੰਘ ਜੀ, ਇਹ ਹੁਣ ਵੀਡੀਓ ਸਾਹਿਬ ਕਹਿ ਰਹੇ ਮੇਰੇ ਤੋਂ ਗਲਤੀ ਹੋ ਗਈ।
ਠੀਕ ਹੈ।
ਇਹਨਾਂ ਨੇ ਪੈਸੇ ਚੱਕੇ ਸੀਗੇ, ਲਏ ਸੀਗੇ ਮਤਲਬ ਉਹਨਾਂ ਤੋਂ, ਸਰਪੰਚ ਸਾਹਿਬ ਤੋਂ।
ਠੀਕ ਹੈ।
ਤੇ ਸਰਪੰਚ ਸਾਹਿਬ ਤੋਂ ਇਹਨਾਂ ਨੇ ਲਈ ਸੀ ਪੈਸੇ, ਹੁਣ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ। ਹੁਣ ਦੱਸੋ ਕੀ ਕਾਰਵਾਈ ਕਰ ਸਕਦੇ ਕਿ ਕਰਨੀ ਕਿੱਦਾਂ ਹੋਏਗਾ?
ਇਹ ਸਾਰਾ ਤੁਹਾਡਾ ਹੁਕਮ ਸਰ ਤੁਹਾਡਾ।
ਹੂੰ? ਮੇਰਾ ਹੁਕਮ ਕੀ ਹੈ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਤਾਂ ਤੁਹਾਡਾ ਹੁਕਮ ਆ, ਤੁਹਾਡਾ ਹੁਕਮ ਆ, ਤੁਸੀਂ ਬੌਸ ਆ ਸਾਡੇ ਆਪ ਹੈਗੇ ਆ ਹਲ।
ਇੱਕੋ ਗੱਲ ਕਹੀ ਸੀ ਕਿ ਰਿਸ਼ਵਤ ਨਹੀਂ ਖਾਣੀ।
ਬਿਲਕੁਲ ਜੀ।
ਹਾਂ, ਤੁਸੀਂ ਕਿਉਂ ਪੈਸੇ ਲਏ? ਹਾਂਜੀ, ਗਲਤੀ ਮੰਨ ਲਈ ਤੁਸੀਂ। ਇਹਨਾਂ ਨੂੰ ਇਹਨਾਂ ਨੂੰ ਕਹੋ ਗਲਤੀ, ਮੈਂ ਗਲਤੀ ਗਲਤੀ ਹੋ ਗਈ।
ਮੈਂ ਕਹਿੰਦਾ ਸਰ ਗਲਤੀ ਹੋ ਗਈ।
ਅੱਗੇ ਰਿਸ਼ਵਤ ਲਈ ਹੈ, ਕੱਢ ਕੇ ਦਿਓ ਪੈਸੇ।
ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ।
ਇੱਧਰ।
ਉਹ ਨਹੀਂ, ਆਏ ਨਹੀਂ ਜੀ ਗੱਲ, ਇੱਧਰ ਨਹੀਂ ਜੀ ਗੱਲ, ਇੱਧਰ ਛੱਡੋ, ਚੱਕੋ, ਇਹ ਗੱਲ ਆ ਕੋਈ ਬੇਟੇ ਕੀ ਫਿਰ ਕੀ ਫਰਕ?
ਇਹ ਕੀ ਹੋਇਆ ਸੀ, ਕੇਸ ਹੋਇਆ ਕੀ ਸੀਗਾ, ਉਹਨਾਂ ਨੂੰ ਦੱਸ ਦਿਓ ਮੁਲਾਜ਼ਮਾਂ ਨੂੰ।
ਸਰ, ਮੇਰੇ ਨਾਲ ਕੋਈ ਚੈੱਕ ਕਰ ਕੈਸ਼ ਹੋਣੇ ਸੀ ਉੱਥੇ, ਜਿਹੜੇ ਪੈਸੇ ਦੇ ਲੱਗੇ ਹੋਏ ਕੈਸ਼ ਉਹ ਕੈਸ਼ ਕਰਾਉਣੇ, ਬਿੱਲ ਕੈਸ਼ ਕਰਾਉਣੇ ਸੀ। ਤੇ ਉਹਨੇ ਮੈਨੂੰ ਦੋ ਛੇ ਮਹੀਨੇ ਹੁੰਦੇ ਨੇ ਫਿਰਦੇ ਮੈਂ ਤਾਂ ਕਰਦੇ ਕਰਾ ਦੋ, ਕਰਾ ਦੋ, ਕਰਾ ਦੋ।
ਠੀਕ ਹੈ ਜੀ। ਠੀਕ ਹੈ ਜੀ।
ਤੇ ਘਰ ਘਰ ਕਹਿ ਦਿੰਦੇ ਆ, ਕਦੇ ਬੀਬੀ ਸੈਕਟਰੀ ਨੂੰ ਕਹਿੰਦੇ, ਕਦੇ ਕਿਸੇ ਨੂੰ ਕਹਿੰਦੇ।
ਠੀਕ ਹੈ ਜੀ।
ਸੁਨੇਹਾ ਮੇਰਾ ਮਿਲ ਕੇ ਜਾਓ।
ਠੀਕ ਹੈ ਜੀ।
ਅੱਜ ਮੈਂ ਮਿਲਣ ਆ ਗਿਆ।
ਅੱਛਾ ਜੀ, ਫਿਰ?
ਤੇ ਬਸ ਪੈਸੇ ਦਿੱਤੇ ਇਹਨਾਂ ਨੂੰ।
ਸਰ।
ਆ ਕੇ ਬੈਠਾ, ਪੰਦਰਾਂ ਹਜ਼ਾਰ ਰੁਪਏ ਦਿੱਤਾ।
ਅੱਛਾ ਜੀ।
ਇਹਨੇ ਫੜ ਕੇ ਜੇਬ ਚ ਪਾ ਲਏ।
ਠੀਕ ਹੈ ਜੀ।
ਤੈਨੂੰ ਸਾਹਬ ਨਹੀਂ ਆ ਕੇ ਜਦ ਚੱਕ ਕੇ ਨੇ ਪੈਸੇ ਉੱਤੇ ਪਾ ਲਏ, ਭਗਾ ਮਾਰੇ।